ਨੌਜਵਾਨ ਪੂਰਾ ਹਜੂਮ ਅੱਜ ਤਾਂ ਨਾਲ ਹੀ ਤੁਰ ਪਿਆ, ਕੀ ਕਹੋਗੇ?
ਸਰ, ਸ਼ੁਰੂ ਤੋਂ ਨਾਲ ਆ, ਪੂਰਾ ਜੋਸ਼ ਨਾਲ ਸਾਰਾ ਹਜੂਮ ਜੋ ਲੈ ਕੇ ਅਸੀਂ ਆਏ ਆ, ਇਹ ਕੋਈ ਪੈਸੇ ਵਾਲੇ ਬੰਦੇ ਨਹੀਂ ਆ, ਸਾਰੇ ਆਪਦੇ ਸ਼ੌਂਕ ਨਾਲ ਦਿਲੋਂ ਚੱਲੇ ਹੋਏ ਬੰਦੇ ਨੇ ਤੇ ਆਪਦੇ ਪੂਰੇ ਜੋਸ਼ ਨਾਲ ਇਹ ਜਿਤਾਣਗੇ ਵੀ, ਵੋਟਾਂ ਵੀ ਪੈਣਗੀਆਂ।
ਲੋਕਾਂ ਦਾ ਉਤਸ਼ਾਹ ਦੇਖ ਸਕਦੇ ਹੋ, ਇੰਨਾ ਹਜੂਮ ਇਕੱਠਾ ਹੋਇਆ। ਅੱਜ ਪੱਪੀ ਜੀ ਦੀ ਜਿੱਤ ਤੇ ਮੋਹਰ ਲੱਗ ਚੁੱਕੀ ਆ।
ਇਹ ਹਜੂਮ ਸਿਰਫ ਇਕੱਠ ਤਾਂ ਨਹੀਂ ਨਾ, ਵੋਟ 'ਚ ਤਬਦੀਲ ਹੋਏਗਾ?
ਇਹ ਬਾਈ ਜੀ ਪੱਕੇ ਵੋਟਰ ਨੇ, ਪੱਕੇ, ਪੱਕੇ ਵੋਟਰ ਨੇ, ਪੱਕੇ।
ਕੀ ਕਹੋਗੇ ਜੀ, ਪੱਪੀ ਜੀ ਆਏ ਨੇ ਇੱਥੇ?
We are so happy to see him. Pappi ਜੀ ਦੀ ਐਨਰਜੀ ਅਨਮੈਚਡ ਹੈ। ਸਵੇਰ ਤੋਂ ਰਾਤ ਤੱਕ, ਰਾਤ ਤੋਂ ਸਵੇਰ ਤੱਕ, ਲੱਗਦਾ ਨੀਂਦ ਦੀ ਲੋੜ ਹੀ ਨਹੀਂ ਹੈ ਇਹਨਾਂ ਨੂੰ, ਇੰਨੀ ਕੁ ਐਨਰਜੀ ਮਿਲੀ ਹੋਈ ਹੈ।
ਗੁਰਪ੍ਰੀਤ ਗੋਗੀ ਦੇ ਇਲਾਕੇ ਦੇ ਵਿੱਚ ਅੱਜ ਦੇਖੋ ਕਿਵੇਂ ਯੰਗ ਮੁੰਡੇ 1000 ਮੋਟਰਸਾਈਕਲ ਤੇ ਤੁਰੇ ਹੋਏ ਆ। ਇਹ ਲੋਕਾਂ ਨੂੰ ਉਤਸ਼ਾਹ ਵਾ ਤੇ ਪਹਿਲੀ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਰਹੇ ਆ, ਝਾੜੂ ਵਾਲਾ ਬਟਨ ਦਬਾ ਰਹੇ ਆ।
ਵਧਾਈਆਂ ਪੂਰੀਆਂ।
ਪੱਪੀ ਨੂੰ ਪਿਆਰ ਕਰਨਾ, ਦੇਖ ਲਓ ਗਰਮੀ ਦੇ ਵਿੱਚ ਵੀ ਲੱਗੇ ਨਾ ਠਾਠਾਂ ਕਰਨ। ਧਿਆਨ ਨਾਲ, ਪੈਰ ਬਚਾ ਕੇ, ਪੈਰੀਂ ਪਈ। Thank you ਜੀ, thank you ਜੀ, ਪੈਰੀਂ ਪਈ ਜੀ।
ਵਿਰੋਧੀ ਆ ਉਹ ਕਹਿੰਦੇ ਰਹਿੰਦੇ ਆ ਜੀ ਇਹ ਤਾਂ ਸਿਰਫ ਇੱਕ ਰੋਡ ਸ਼ੋਅ, ਵੱਧ ਤੋਂ ਵੱਧ ਗੱਡੀਆਂ ਵਿੱਚ ਸ਼ਾਮਲ ਕਰ ਲੈਂਦੇ, ਇਹਨਾਂ ਦਾ ਪੈਣਾ ਪੂਣਾ ਵੋਟ ਵੂਟ ਕੁਛ ਨਹੀਂ। ਤੁਸੀਂ ਕੀ ਕਹੋਗੇ?
ਕੰਮ ਬੋਲਦੇ ਆ ਸਰ, 2 ਸਾਲ ਹੋ ਗਏ ਸਰਕਾਰ ਕੰਮ ਕਰ ਰਹੀ ਆ। ਇਹ ਵਿਰੋਧੀਆਂ ਕੋਲ ਹੋਰ ਕੁਝ ਕਹਿਣ ਨੂੰ ਨਹੀਂ ਹੈਗਾ, ਤਾਂ ਵਿਰੋਧੀ ਇਦਾਂ ਦੀ ਬਿਆਨਬਾਜ਼ੀ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਲੁਧਿਆਣਾ ਵਿਖੇ ਮੌਜੂਦ ਹਾਂ, ਲੁਧਿਆਣਾ ਦੇ ਜਵਾਹਰ ਨਗਰ ਕੈਂਪ ਵਿਖੇ ਮੌਜੂਦ ਹਾਂ, ਜਿੱਥੇ ਗੋਗੀ ਜਿਹੜੇ MLA Gurpreet Gogi ਨੇ, ਉਹਨਾਂ ਕੰਨੀਓਂ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ। ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੋਟਰਸਾਈਕਲਾਂ ਦੇ ਉੱਪਰ ਨੌਜਵਾਨਾਂ ਦਾ ਹਜੂਮ ਆ। ਔਰ ਜੇ ਮੈਂ ਕੈਮਰਾਮੈਨ ਨੂੰ ਕਹਾਂ ਪਿੱਛੇ ਦਿਖਾਓ ਤਾਂ ਉਹ ਕਿਸ ਤਰ੍ਹਾਂ ਆਪਣੀ ਜੀਪ ਦੇ ਵਿੱਚ, ਓਪਨ ਜੀਪ ਦੇ ਵਿੱਚ ਸਵਾਰ ਹੋ ਕੇ, ਜਿਹਦੇ ਵਿੱਚ ਲੋਕਾਂ ਦਾ ਦੇਖੋ ਸ਼ੁਕਰਾਨਾ ਕਰ ਰਹੇ ਨੇ ਔਰ ਇਹ ਵੀ ਦੱਸ ਰਹੇ ਨੇ ਵੀ 1 ਤਰੀਕ ਨੂੰ ਜਿਹੜਾ ਵੋਟਾਂ ਦਾ ਟਾਈਮ ਆ, ਕਿ ਕਿਹੜਾ ਬਟਨ ਤੇ ਕਦੋਂ ਦਬਾਉਣਾ। ਤੇ ਨਾਲ ਉਹਨਾਂ ਦੇ ਜਿਹੜੇ ਸਾਬਕਾ ਕੌਂਸਲਰ ਨੇ ਕਪਿਲ, ਸੋ ਤੁਸੀਂ ਦੇਖ ਸਕਦੇ ਹੋ ਕਿਤਨਾ ਉੱਪਰ, ਸੋ ਤੁਸੀਂ ਦੇਖ ਸਕਦੇ ਹੋ, ਕੋਸ਼ਿਸ਼ ਕਰਦੇ ਹੋ ਉਹਨਾਂ ਨਾਲ ਗੱਲ ਕਰਨ ਦੀ। ਔਰ ਜੇ ਸੋ ਤੁਸੀਂ ਦੇਖੋ ਕਿਸ ਤਰ੍ਹਾਂ
ਅੱਗੇ ਆਂਦੇ, ਅੱਗੇ ਮਾਰੋ ਯਾਰ, ਕੋਈ ਗੱਲ ਨਹੀਂ। ਆਇਓ, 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 ਆਇਓ।
ਆ ਜਾਓ, ਇੱਧਰ ਦੀ ਆਓ। ਆ ਦੇਖਿਓ ਬਾਈ ਜੀ।
ਆ ਜਾਓ, ਇੱਧਰ ਦੀ ਆ ਜਾਓ। ਸੋ ਗੋਗੀ ਜੀ, ਕੀ ਹਾਲ ਚਾਲ ਨੇ?
ਆ ਦੇਖ ਲਓ, ਤੁਹਾਡੇ ਸਾਹਮਣੇ ਆ ਗੋਗੀ ਨੂੰ ਗੋਗੀ ਨੂੰ ਪਿਆਰ ਕਰਨ ਵਾਲੇ ਤੇ ਪੱਪੀ ਨੂੰ ਪਿਆਰ ਕਰਨ ਵਾਲੇ ਦੇਖ ਲਓ, ਗਰਮੀ ਦੇ ਵਿੱਚ ਵੀ ਲੱਗੇ ਨਾ ਠਾਠਾ ਕਰਨ।
ਚੜਾਈਆਂ ਪੂਰੀਆਂ। ਕੀ ਕਹਿਣਾ ਚਾਹੋਗੇ ਕਪਲ ਜੀ, ਜਿਹੜਾ ਇਹ ਆਪਣੇ ਗੋਗੀ ਜੀ ਜਿਹੜਾ ਆ ਰਿਹਾ, 1 ਤਰੀਕ ਆ ਰਹੀ ਹੈ, ਕੀ ਲੋਕਾਂ ਦਾ ਰੁਝਾਨ ਕਿਵੇਂ ਲੱਗਦਾ ਜੀ?
ਦੇਖੋ ਆਹ ਲਾਲ ਲੋਕਾਂ ਦਾ ਰੁਝਾਨ ਆ, ਦੇਖੋ ਤੁਹਾਡੇ ਪਿੱਛੇ ਆ, ਦੇਖੋ ਬਾਬਾ ਜੀ ਨੂੰ ਧਿਆਨ ਨਾਲ ਪੈਰ ਬਚਾ ਕੇ।
ਉਹ ਰੋਕ ਲਓ ਭਈਆ।
ਬਾਬਾ ਜੀ ਪੈਰੀ ਪਏ ਜੀ। Thank you ਜੀ, thank you ਜੀ, ਪੈਰੀ ਪਏ ਜੀ। ਹਾਂਜੀ ਚਲੋ, thank you ਜੀ।
ਸੋ ਬਜ਼ੁਰਗਾਂ ਦਾ ਆਸ਼ੀਰਵਾਦ ਵੀ ਪੂਰਾ ਪੂਰਾ ਨਾਲ।
ਚਲੋ ਤੁਹਾਡੇ ਸਾਹਮਣੇ ਮੇਰੇ ਪਿਤਾ ਸਮਾਨ ਬਜ਼ੁਰਗ ਸੀਗੇ, ਕਿੱਦੇ 90 ਸਾਲ ਦੇ ਹੋਣੇ ਆ, ਭੱਜ ਕੇ ਵਿਚਾਰੇ ਤੁਰਿਆ ਵੀ ਨਹੀਂ ਸੀ ਜਾ ਰਿਹਾ ਤੇ ਗਰਮੀ ਚੰਨੀ ਚ ਨਿਕਲ ਕੇ ਆ ਰਹੇ ਆ। ਤੇ ਕਿਹਦੇ ਲਈ ਆ ਰਹੇ? ਝਾੜੂ, ਕਿਰਪਾ ਗੁੱਡ। ਦੇਖੋ ਕੈਮਰੇ, ਲੋਕਾਂ ਦੇ ਚਿਹਰੇ ਦੇਖੋ, ਚਿਹਰੇ ਤੋਂ ਪਤਾ ਲੱਗਦਾ ਵੀ ਸਾਡੇ ਪਰਿਵਾਰ ਖੜੇ ਨੇ ਸਾਰੇ। ਤੇ
ਇਹਨਾਂ ਨੂੰ ਲੁਧਿਆਣੇ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਦੇ ਕੇ ਜਿਤਾਉਂਗੇ ਜੀ?
ਬਿਲਕੁਲ ਦਵਾਂਗੇ ਜੀ, ਬਿਲਕੁਲ ਜੀ। Thank you.
Okay, ਧੰਨਵਾਦ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਗੁਰਪ੍ਰੀਤ ਗੋਗੀ ਕੰਨੀ ਇਹ ਕਿਹਾ ਗਿਆ ਵੀ ਲੁਧਿਆਣੇ ਦੇ ਵਿੱਚੋਂ, ਇਹਨਾਂ ਦੇ ਇਲਾਕੇ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਦੇ ਕੇ ਇਹਨਾਂ ਨੂੰ ਜਿਤਾਵਾਂਗੇ। ਔਰ ਕੁਝ ਨੌਜਵਾਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆ ਗਿਆ, ਆ ਗਿਆ, ਆ ਗਿਆ। ਕੱਟ ਲਾ ਦੇ, ਕੱਟ, ਕੱਟ ਲਾ ਦੇ।
ਦੇ ਲਾਇਸੈਂਸ ਨਹੀਂ ਹੁੰਦੇ ਓਏ ਕਲਮਾਂ ਦੇ।
ਸੋ ਕੁਝ ਨੌਜਵਾਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜੀ, ਪੱਪੀ ਪਰਾਸ਼ਰ ਦੇ ਹੱਕ ਚ ਆਏ ਹੋ, ਕੀ ਕਹੋਗੇ?
ਤੁਸੀਂ ਬਾਈ ਲੋਕਾਂ ਦਾ ਉਤਸ਼ਾਹ ਦੇਖ ਸਕਦੇ ਹੋ, ਇੰਨਾ ਹਜੂਮ ਇਕੱਠਾ ਹੋਇਆ, ਅੱਜ ਪੱਪੀ ਜੀ ਦੀ ਜਿੱਤ ਤੇ ਮੋਹਰ ਲੱਗ ਚੁੱਕੀ ਆ।
ਇਹ ਹਜੂਮ ਸਿਰਫ ਇਕੱਠ ਤਾਂ ਨਹੀਂ ਨਾ ਵੋਟ 'ਚ ਤਬਦੀਲ ਹੋਏਗਾ?
ਇਹ ਬਾਈ ਜੀ ਪੱਕੇ ਵੋਟਰ ਨੇ, ਪੱਕੇ।
ਧੰਨਵਾਦ। ਸੋ ਹੋਰ ਵੀ ਨੌਜਵਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਇਹਨਾਂ ਦੇ ਰੋਡ ਸ਼ੋਅ 'ਚ ਆਏ ਹੋ, ਕੀ ਕਹੋਗੇ?
ਆਮ ਆਦਮੀ ਪਾਰਟੀ ਜਿੱਤੂਗੀ, ਜਿੱਤੂਗੀ ਬਸ।
ਤੇ ਤੁਹਾਨੂੰ ਲੱਗਦਾ ਵੀ ਨੌਜਵਾਨ ਜਿਹੜਾ ਕਹਿ ਦਿੰਦਾ ਨਾਲ ਤੁਰ ਪੈਂਦਾ ਪਰ ਵੋਟ ਵੂਟ ਨਹੀਂ ਪਾਉਂਦਾ, ਪੂਰੀ ਵੋਟ ਪਾਉਂਗੇ?
ਹਾਂਜੀ ਹਾਂਜੀ, ਫੁੱਲ।
ਸੋ ਹੋਰ ਵੀ ਨੌਜਵਾਨ ਉਹਨਾਂ ਨਾਲ ਵੀ ਗੱਲ। ਸੋ ਹਾਂਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸਰ।
ਕਿਵੇਂ ਫਿਰ ਨੌਜਵਾਨ ਪੂਰਾ ਹਜੂਮ ਅੱਜ ਦਾ ਨਾਲ ਹੀ ਤੁਰ ਪਿਆ, ਕੀ ਕਹੋਗੇ?
ਸਰ ਸ਼ੁਰੂ ਤੋਂ ਨਾਲ ਆ, ਪੂਰਾ ਜੋਸ਼ ਨਾਲ ਸਾਰਾ ਹਜੂਮ ਜੋ ਲੈ ਕੇ ਅਸੀਂ ਆਏ ਆ, ਇਹ ਕੋਈ ਪੈਸੇ ਵਾਲੇ ਬੰਦੇ ਨਹੀਂ ਆ, ਸਾਰੇ ਆਪਦੇ ਸ਼ੌਂਕ ਨਾਲ ਦਿਲੋਂ ਚੱਲੇ ਹੋਏ ਬੰਦੇ ਨੇ ਤੇ ਆਪਦੇ ਪੂਰੇ ਜੋਸ਼ ਨਾਲ ਇਹ ਜਿਤਾਣਗੇ ਵੀ, ਵੋਟਾਂ ਵੀ ਪੈਣਗੀਆਂ। 13-0 ਨਾਲ ਭਗਵੰਤ ਮਾਨ ਜੀ ਦੀ ਸਾਰੀ ਟੀਮ ਪਾਰਲੀਮੈਂਟ ਪਹੁੰਚੂਗੀ।
ਸੋ ਅੱਗੇ ਆਓ। ਸੋ ਜ਼ਿਆਦਾਤਰ ਕਿਉਂਕਿ ਇਹ ਦੇਖਣ ਨੂੰ ਮਿਲਦਾ ਹੁੰਦਾ ਬਈ ਨੌਜਵਾਨ ਆ ਤਾਂ ਜਾਂਦੇ ਨੇ ਪਰ ਵੋਟ 'ਚ ਤਬਦੀਲ ਨਹੀਂ ਹੁੰਦੇ, ਕਹਿੰਦੇ ਆ ਵੀ ਸਿਰਫ ਇੱਕ ਭੀੜ ਹੋ ਜਾਂਦੀ ਹੈ, ਕੀ ਕਹੋਗੇ?
ਸਰ ਮੈਂ ਤਾਂ ਕਹੂੰਗਾ ਤੁਸੀਂ ਹੁਣ ਇੱਥੇ ਪ੍ਰੈਜ਼ੈਂਟ ਹੋ, ਤੁਸੀਂ ਬਾਕੀਆਂ ਨੂੰ ਆਪ ਪੁੱਛੋ ਕਿ ਉਹ ਪੈਸੇ ਨਾਲ ਆਏ ਆ ਕਿ ਫ੍ਰੀ, ਕਿ ਆਪਣੇ ਦਿਲੋਂ ਚੱਲ ਕੇ ਆਏ ਨੇ ਨਾਲ।
ਪੱਪੀ ਜੀ, ਕੀ ਕਹੋਗੇ?
ਇਹ ਕਮਾਲ ਆ, ਲੋਕਾਂ ਦਾ ਪਿਆਰ ਹੈ ਇਹ। ਗੁਰਪ੍ਰੀਤ ਗੋਗੀ ਦੇ ਇਲਾਕੇ ਦੇ ਵਿੱਚ ਅੱਜ ਦੇਖੋ ਕਿਵੇਂ ਯੰਗ ਮੁੰਡੇ 1000 ਮੋਟਰਸਾਈਕਲ ਤੇ ਤੁਰੇ ਹੋਏ ਆ। ਇਹ ਲੋਕਾਂ ਨੂੰ ਸਾਹਬ ਆ, ਇਹ ਪਹਿਲੀ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਰਹੇ ਆ ਇਹ।
ਗੋਗੀ ਜੀ ਕਹਿੰਦੇ ਇਲਾਕੇ 'ਚੋਂ ਵੱਧ ਤੋਂ ਵੱਧ ਲੀਡ ਦੇ ਕੇ ਜਿਤਾਵਾਂਗੇ।
ਦੇਖ ਲਓ ਫਿਰ, ਗੋਗੀ ਦਾ ਇਹ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ।
ਸੋ ਇਹ ਸਨ ਪੱਪੀ ਪਰਾਸ਼ਰ, ਸੋ ਜਿਨ੍ਹਾਂ ਨੇ ਕਿਹਾ ਵੀ ਯਾਰੀ ਸਾਡੀ ਇਹੋ ਜਿਹੀ ਆ ਵੀ ਉਹ ਕਹਿੰਦੇ ਜੋ ਕਿਹਾ ਕਰਕੇ ਵਿਖਾਉਂਦਾ ਵਾ। ਸੋ ਸਾਡੇ ਨਾਲ ਨੌਜਵਾਨ ਆਗੂ ਆ, ਕੀ ਕਹਿਣਾ ਚਾਹੋਗੇ ਜੀ? ਪੱਪੀ ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਹੋ ਰਿਹਾ, ਕਿਵੇਂ ਦੇਖਦੇ ਹੋ?
ਤੁਸੀਂ ਦੇਖ ਸਕਦੇ ਹੋ ਜੀ, ਸਾਰੇ ਲੁਧਿਆਣੇ ਦਾ ਆਵਾਮ ਪੱਬਾ ਭਾਰ ਹੋਇਆ ਪਿਆ। 1 ਤਰੀਕ ਦੀ ਉਡੀਕ ਕਰ ਰਿਹਾ, ਪੱਪੀ ਜੀ ਨੂੰ ਵੋਟਾਂ ਪਾ ਕੇ ਝਾੜੂ ਤੇ ਕਾਮਯਾਬ ਬਣਾਉਣਾ ਇਹਨਾਂ ਨੇ ਪੱਪੀ ਜੀ ਨੂੰ।
ਕਿਉਂਕਿ ਜੇ ਤੁਸੀਂ ਨੌਜਵਾਨ ਹੋ, ਤੁਸੀਂ ਬੈਟਰ ਦੱਸ ਸਕਦੇ ਹੋ ਵੀ ਜਿਹੜੇ ਵਿਰੋਧੀ ਆ ਉਹ ਕਹਿੰਦੇ ਰਹਿੰਦੇ ਆ ਜੀ ਇਹ ਤਾਂ ਸਿਰਫ ਇੱਕ ਰੋਡ ਸ਼ੋਅ, ਵੱਧ ਤੋਂ ਵੱਧ ਗੱਡੀਆਂ ਵਿੱਚ ਸ਼ਾਮਲ ਕਰ ਲੈਂਦੇ, ਇਹਨਾਂ ਦਾ ਪੈਣਾ ਪੂਣਾ ਵੋਟ ਵੂਟ ਕੁਛ ਨਹੀਂ। ਤੁਸੀਂ ਕੀ ਕਹੋਗੇ?
ਕੰਮ ਬੋਲਦੇ ਆ ਸਰ, 2 ਸਾਲ ਹੋ ਗਏ ਸਰਕਾਰ ਕੰਮ ਕਰ ਰਹੀ ਆ। ਇਹ ਵਿਰੋਧੀਆਂ ਕੋਲ ਹੋਰ ਕੁਝ ਕਹਿਣ ਨੂੰ ਨਹੀਂ ਹੈਗਾ, ਤਾਂ ਵਿਰੋਧੀ ਇਦਾਂ ਦੀ ਬਿਆਨਬਾਜ਼ੀ ਕਰ ਰਹੇ ਆ।
ਸੋ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਜਜ਼ਬਾ, ਲੋਕ ਕਹਿੰਦੇ ਵੀ ਵਿਰੋਧੀਆਂ ਕੋਲੇ ਕੁਝ ਬੋਲਣ ਨੂੰ ਹੈ ਨਹੀਂ। ਹੋਰ ਵੀ ਨੌਜਵਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਨੌਜਵਾਨ ਕੀ ਕਹਿੰਦੇ ਨੇ। ਜਿੰਦਾਬਾਦ!
ਗੁਰਪ੍ਰੀਤ ਸਿੰਘ ਗੋਗੀ ਜਿੰਦਾਬਾਦ! ਗੁਰਪ੍ਰੀਤ ਸਿੰਘ ਗੋਗੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਲੋਕਾਂ ਦਾ ਜਿਹੜਾ ਹਜੂਮ ਆ, ਦੇਖੋ ਆਪਣੇ ਨੇਤਾ ਦੇ ਨਾਲ ਕਿਵੇਂ ਉਹਨਾਂ ਨੂੰ ਪਿਆਰ ਕਰਦਾ, ਕਿਵੇਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਿਹਾ। ਔਰ ਲੱਗਦਾ ਹੈ ਕਿ 1 ਤਰੀਕ ਨੂੰ, ਜਿਹੜੇ ਆਉਣ ਵਾਲੀ 1 ਤਰੀਕ ਆ, ਉਹਨਾਂ ਨੂੰ ਲੋਕ ਆਮ ਆਦਮੀ ਪਾਰਟੀ ਦਾ ਬਟਨ ਦਬਾ ਕੇ ਸ਼ਾਇਦ ਇਹਨਾਂ ਨੂੰ ਜੇਤੂ ਕਰਾਰ ਦੇਣਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ।